ਕੀ ਹੈ, ਕੀ ਹੈ, ਕੀ ਹੈ? ਇਹਨਾਂ ਕੱਪਾਂ ਦੇ ਥੱਲੇ ਕੀ ਹੈ? ਜੇਕਰ ਤੁਹਾਨੂੰ ਦੱਸਾਂਗੇ, ਤੁਸੀਂ ਵੀ ਹੈਰਾਨ ਹੋ ਜਾਓਗੇ। ਇਹ ਹੈ ਦੇਸ਼ ਦੇ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੀ ਪੁਲਿਸ ਦੀ hitech ਤਫਤੀਸ਼, ਯਾਨੀ ਕਿ ਇਹਨਾਂ ਕੱਪਾਂ ਦੇ ਥੱਲੇ ਕੀ ਹੋਏਗਾ, ਜ਼ਰਾ ਅੰਦਾਜ਼ਾ ਲਾ ਲਓ। ਚਲੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਪਰ ਤੁਹਾਨੂੰ ਇਹ ਦੇਖ ਕੇ ਇਹਨਾਂ ਦਾ ਪਤਾ ਲੱਗ ਹੀ ਗਿਆ ਕਿ ਮਾਮਲਾ ਤਾਂ ਕੋਈ ਵੱਡਾ ਹੈ, ਪਰ ਕੱਪਾਂ ਦੇ ਥੱਲੇ ਕੀ ਹੈ? ਦਰਅਸਲ ਇਹਨਾਂ ਕੱਪਾਂ ਦੇ ਥੱਲੇ ਗੋਲੀਆਂ ਦੇ ਖੋਲ ਨੇ, ਕਿਉਂਕਿ ਚੰਡੀਗੜ੍ਹ 'ਚ ਇੱਕ ਵਾਰ ਫੇਰ ਚੱਲੀਆਂ ਨੇ ਅੱਧੀ ਰਾਤ ਨੂੰ ਗੋਲੀਆਂ। ਇਸ ਵਾਰ ਗੋਲੀ ਟੈਕਸੀ ਸਟੈਂਡ ਦੇ ਮਾਲਕ ਤੇ ਉਸਦੇ ਇੱਕ ਸਾਥੀ ਨੂੰ ਵੱਜੀ ਹੈ। ਦੱਸਿਆ ਜਾ ਰਿਹਾ ਹੈ, ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹ ਬਖੇੜਾ ਖੜਾ ਹੋ ਗਿਆ ਤੇ ਅੱਧੀ ਰਾਤ ਨੂੰ ਚੰਡੀਗੜ੍ਹ 'ਚ ਚੱਲ ਪਈਆਂ ਗੋਲੀਆਂ। ਹੁਣ ਪੁਲਿਸ ਮੌਕੇ ਤੇ ਪਹੁੰਚੀ ਹੈ, ਤਫਤੀਸ਼ ਸ਼ੁਰੂ ਹੋ ਚੁੱਕੀ ਹੈ ਤੇ ਤਫਤੀਸ਼ ਦੇ ਦੌਰਾਨ ਪੁਲਿਸ ਨੇ ਗੋਲੀਆਂ ਦੇ ਖੋਲਾਂ ਨੂੰ ਕੱਪਾਂ ਨਾਲ ਢੱਕ ਦਿੱਤਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਇਹ ਪੂਰਾ ਮਾਮਲਾ।
ਮੁੰਡਾ ਹੈ ਨਾਲ।
DAINIKMAIL PUNJABI TV ਦੇ ਲਈ ਚੰਡੀਗੜ੍ਹ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਚੰਡੀਗੜ੍ਹ ਦੇ ਸੈਕਟਰ ਬੱਤੀ ਹਸਪੀਟਲ ਦੇ ਨਾਲ ਲੱਗਦੇ ਟੈਕਸੀ ਸਟੈਂਡ ਤੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ। ਦੋ ਬੰਦਿਆਂ ਤੇ ਫਾਇਰ ਕੀਤੇ ਗਏ ਨੇ, ਜਿੱਥੇ ਦੋਨੋਂ ਬੰਦੇ ਜ਼ਖਮੀ ਹੋ ਗਏ ਨੇ। ਇੱਕ ਦੇ ਹੱਥ ਤੇ ਗੋਲੀ ਲੱਗੀ ਹੈ ਤੇ ਦੂਜੇ ਦੇ ਗਰਦਨ ਤੇ, ਜਿਨ੍ਹਾਂ ਦਾ ਇਲਾਜ ਬੱਤੀ ਹਸਪੀਟਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਚੰਡੀਗੜ੍ਹ ਪੁਲਿਸ ਮੌਕੇ ਤੇ ਦਿਖਾਈ ਦੇ ਰਹੀ ਹੈ, ਤਫਤੀਸ਼ ਕਰ ਰਹੀ ਹੈ, ਹਰ ਐਂਗਲ ਤੋਂ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਗੋਲੀ ਚਲਾਉਣ ਵਾਲੇ ਕੌਣ ਸੀ, ਕੀ ਇਹਨਾਂ ਦੀ ਪੁਰਾਣੀ ਰੰਜਿਸ਼ ਹੈ, ਕੀ ਵਿਵਾਦ ਹੈ। ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਚੱਲੇ ਹੋਏ ਖੋਲ ਬਰਾਮਦ ਹੋ ਚੁੱਕੇ ਨੇ। ਪੁਲਿਸ ਵੱਲੋਂ ਸਰਕਲ ਬਣਾ ਦਿੱਤੇ ਗਏ ਨੇ, ਤਫਤੀਸ਼ ਜਾਰੀ ਹੈ। ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰ ਰਹੀ ਹੈ। ਥੋੜੀ ਹੀ ਦੇਰ ਦੇ ਵਿੱਚ ਫੋਰੈਂਸਿਕ ਟੀਮ ਮੌਕੇ ਤੇ ਪਹੁੰਚਣ ਵਾਲੀ ਹੈ। ਹਾਲਾਂਕਿ ਚੰਡੀਗੜ੍ਹ ਪੁਲਿਸ ਦੇ ਤਮਾਮ ਵੱਡੇ ਆਫੀਸਰ ਮੌਕੇ ਤੇ ਪਹੁੰਚ ਚੁੱਕੇ ਹੈ, ਹਸਪੀਟਲ 'ਚ ਪਹੁੰਚ ਚੁੱਕੇ ਹੈ। ਬਿਆਨਾਂ ਦੇ ਆਧਾਰ ਤੇ ਕਾਰਵਾਈ ਦੀ ਗੱਲ ਵੀ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ, ਇੱਥੇ ਤਸਵੀਰਾਂ ਤੁਹਾਡੇ ਸਾਹਮਣੇ ਹੈ। ਚੰਡੀਗੜ੍ਹ ਪੁਲਿਸ ਨੂੰ ਚੱਲੇ ਹੋਏ ਖੋਲ ਬਰਾਮਦ ਹੋ ਚੁੱਕੇ ਹੈ ਤੇ ਸਰਕਲ ਜਿਹੜੇ ਬਣਾਏ ਹੋਏ ਆ, ਡੱਬੀਆਂ ਦੇ ਨੀਚੇ ਚੱਲੇ ਹੋਏ ਖੋਲ ਦਿਖਾਈ ਦੇਣਗੇ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਦੋ ਬੰਦਿਆਂ ਦੇ ਗੋਲੀ ਲੱਗੀ ਹੈ, ਇੱਕ ਦੇ ਹੱਥ ਤੇ ਤੇ ਦੂਜੇ ਦੇ ਗਰਦਨ ਤੇ। ਪੂਰਾ ਮਾਮਲਾ ਕੀ ਹੈ, ਜਿਹੜਾ ਚਸ਼ਮਦੀਦ ਹੈ ਉਹਦਾ ਕੀ ਕਹਿਣਾ ਹੈ, ਜਿਨ੍ਹਾਂ ਨੇ ਗੋਲੀ ਚਲਾਈ ਹੈ ਇਹ ਇਹਨਾਂ ਦੇ ਜਾਣਕਾਰੀ ਦੇ ਵਿੱਚ ਸੀਗੇ। ਹਾਲਾਂਕਿ ਕਿਸੇ ਕੇਸ ਦੇ ਵਿੱਚ ਕੇਸ ਵਾਰ ਵੀ ਦੱਸੇ ਜਾ ਰਹੇ ਨੇ। ਕਿੱਥੇ ਲੱਗੀ ਉਹਦੇ
गोली जी? मेरे साथ के लड़के के लगी है गोली। मेरे मेरे साथ के लड़के गर्दन पे, जो पहला पहला फायर चलाया मेरे पे,
ਕਿੱਥੇ ਲੱਗੀ ਹੈ?
हाँ हाँ
पहला फायर चलाया मेरे पे, वो मेरे साथ के लड़के की गोली लगी गर्दन पे।
अच्छा। कोई पुरा, पुरानी कोई कोई पुरानी दुश्मनी है ਤੁਹਾਡੀ?
हाँ, वो अपने होश में नहीं थे, गोली भी बड़ी तरीके से। नहीं भाई, किसी हफ्ते दस दिन पहले मैंने उसे टोका था, उसने मेरे पचास हज़ार चालीस हज़ार हजार रुपये देने।
ਅੱਛਾ,
उस पीछे मैंने उसे टोका था कि भाई मेरे पैसे का हिसाब किताब कर दे, मैं तंग कर भाई दो बंदों में गोली लगी है, एक एक रॉक भाई है जिनका स्टैंड है, ठीक है, एक लगी है हनी भारद्वाज के, जो गोली मेरे पे चलाई थी, उस करके वो रॉक भाई चुकन्ने हो गए।
ਕਿੰਨੇ ਬੰਦਿਆਂ ਤੇ ਗੋਲੀ ਲੱਗੀ ਹੈ? ਕਿਹਦੇ ਕਿਹਦੇ ਲੱਗੀ ਗੋਲੀ? ਅੱਛਾ, ਰੋਕ ਦੇ ਕਿੱਥੇ ਲੱਗੀ ਗੋਲੀ ਔਰ ਦੂਸਰੇ ਦੇ
रॉक भाई के हाथ पे लगी है गोली, दूसरे के गर्दन पे गोली लगी है।
ਗਰਦਨ ਤੇ?
हाँ जी
ਕੋਈ ਪੁਰਾਣੀ ਰੰਜਿਸ਼ ਤੁਹਾਡੀ?
भाई, ये रंजिश का तो पता नहीं था, केस वारा है सारे, ए- एक ही केस में केस वारा है।
ਕਿਹੜੇ ਕੇਸ 'ਚ ਕੇਸ ਬਾਹਰ ਉਹਦੇ?
इन्होंने कोई तीन सौ सात की झगड़ा हुआ था यहाँ पे ड्राइवरों के साथ ही, कोई मनीष मनीष है, वही मेरे को अभी भाई ने नाम बताया कि मनीष है कोई, उस केस में सारे केस वार हैं।
ਅੱਛਾ ਅੱਛਾ, ਆ ਹੁਣ ਗੋਲੀਆਂ ਦੋਨਾਂ ਦੇ ਹੱਥਾਂ ਤੇ ਲੱਗੀਆਂ?
नहीं, एक के गर्दन पे लगी है, एक के हाथ में लगी।
ਤੁਸੀਂ ਕਹਿੰਦੇ ਪਹਿਲੇ ਗੋਲੀ ਤੁਹਾਡੇ 'ਤੇ ਚਲਾਈ, ਤੁਹਾਡੇ ਤੇ ਕਿਉਂ ਚਲਾਈ ਉਹਨਾਂ ਨੇ ਗੋਲੀ?
हाँ जी, ਇਹ ਤਾਂ ਇਹ ਤਾਂ ਮੈਨੂੰ ਇਹ ਤਾਂ ਮੈਨੂੰ ਪਤਾ ਹੀ ਨਹੀਂ ਕਿਉਂ ਚਲਾਈ, ਪਰ ਦਸ ਕੁ ਦਿਨ ਪਹਿਲੇ ਮੈਂ ਉਹ ਤੋਂ ਪੈਸੇ ਵਾਸਤੇ ਪੁੱਛਿਆ ਤੇ ਮੈਂ ਥੋੜਾ ਉਹਨੂੰ ਝਿੜਕ ਲਿਆ ਤਾ। ਉਹ ਨਸ਼ੇੜੀ ਟਾਈਪ ਦਾ ਬੰਦਾ ਜੀ, ਚਿੱਟਾ ਚੁੱਟਾ ਪੀਂਦੇ। ਮੈਂ ਅੱਜ ਵੀ ਉਹਨੂੰ ਇਹੀ ਗੱਲ ਪਿੱਛੇ ਟੋਕਿਆ, ਮੈਂ ਕਿਹਾ ਤੂੰ ਅੱਜ ਤਾਂ ਅੱਜ ਵੀ ਪੂਰਾ ਸੈੱਟ ਲੱਗ ਰਿਹਾ ਕਿ ਅ, ਨਸ਼ਾ ਪੱਤਾ ਕਰਿਆ ਪਿਆ ਮੈਨੂੰ ਲੱਗਦਾ। ਉਹ ਆਂਦੇ ਹੀ ਉਹਨੇ ਮੈਨੂੰ ਸਭ ਤੋਂ ਪਹਿਲੇ ਇਹ ਗੱਲ ਪੁੱਛੀ ਕਿ ਤੂੰ ਇੱਧਰ ਕਿਆ ਕਰ ਰਿਹਾ ਸਟੈਂਡ।
ਆਏ ਪੇ ਕਾਹਦੇ ਤੇ ਆਏ ਸੀਗੇ ਉਹ?
भाई साहब ये नहीं पता, हम तो बैठे थे स्टैंड पे, एकदम से दोनों बंदे हैं सिगरेटें पीते, सिगरेट वाली दुकान पे आए थे, सिगरेट वाली दुकान से पूछ सकते हैं किस पे आए थे।
ਤੋ ਦੋਨਾਂ ਦੇ ਹੱਥਾਂ ਪਿਸਟਲਾਂ ਸੀਗੇ, ਇੱਕ ਇੱਕ ਦਾ ਸੀ?
दोनों राज भाई इतना नहीं पता, तो जैसी गोली चली हम तो सफाई के वो भागे।
ਆ ਮੁੰਡੇ ਦੋਨੇ ਇੱਥੇ ਹਸਪੀਟਲ ਦਾਖਲ ਹੈ।
हाँ जी हाँ जी, अभी
ਦੇਖਦੇ ਹੋ ਚੰਡੀਗੜ੍ਹ ਦੇ ਸੈਕਟਰ ਬੱਤੀ ਹਸਪੀਟਲ ਦੇ ਨਾਲ ਸਟੈਂਡ ਹੈ ਜਿੱਥੇ ਐਂਬੂਲੈਂਸ ਖੜਨੀ ਹੈ, ਉੱਥੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ।
हाँ जी।
ਦੋ ਬੰਦਿਆਂ ਤੇ ਫਾਇਰਿੰਗ ਕੀਤੀ ਗਈ ਹੈ ਜਿੱਥੇ ਦੋਨੇ ਮੁੰਡੇ ਜ਼ਖਮੀ ਹੋ ਗਏ। ਇੱਕ ਦਾ ਨਾਮ ਰੌਕ ਤੇ ਦੂਜੇ ਦਾ ਸਨੀ ਹਨੀ ਭਾਰਦਵਾਜ ਦੱਸਿਆ ਜਾ ਰਿਹਾ।
हनी भारद्वाज।
ਗੋਲੀ ਚਲਾਉਣ ਵਾਲੇ ਕੌਣ ਨੇ ਉਹ ਵੀ ਜਾਣਾਂਗੇ। ਗੋਲੀ ਚਲਾਈ ਕਿਹਨਾਂ ਨੇ, ਕੀ ਨਾਮ ਉਹਨਾਂ ਦੋਨਾਂ ਦਾ?
ਉਹਦਾ ਨਾਮ ਸੀ एक था सन्नी बामन है, सन्नी बामन है डड्डू हमारे पिंड का, एक उसके साथ का लड़का था जिसे काली काली बोलते थे।
ਅੱਛਾ, ਕਾਲੀ।
हाँ जी, ये भाई रॉक भाई जानते हो अच्छे, जिन पे गोली चलाई है रॉक भाई पे, जिनके हाथ में लगी है, वो दोनों अच्छे से जानते हो।
ਪੁਰਾਣੀ ਰੰਜਿਸ਼ ਕੀ ਹੈ, ਹੁਣ ਪੁਲਿਸ ਦਾ ਤਫਤੀਸ਼ ਤੋਂ ਬਾਅਦ ਖੁਲਾਸਾ ਹੋਏਗਾ। ਹਾਲਾਂਕਿ ਚੰਡੀਗੜ੍ਹ ਪੁਲਿਸ ਦੇ ਜਿਹੜੇ ਤਮਾਮ ਆਫੀਸਰ ਹੈ ਤਫਤੀਸ਼ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਚੱਲੇ ਹੋਏ ਖੋਲ, ਕਿੰਨੀ ਗੋਲੀਆਂ ਚੱਲੀਆਂ, ਕਿੰਨੇ ਫਾਇਰ ਰਾਉਂਡ ਫਾਇਰ ਹੋਏ ਨੇ। ਪੁਲਿਸ ਹਰ ਐਂਗਲ ਤੋਂ ਬਰੀਕੀ ਦੇ ਨਾਲ ਤਫਤੀਸ਼ ਕਰ ਰਹੀ ਹੈ। ਦੇਖ ਸਕਦੇ ਹੋ ਜਿਹੜੇ ਚੱਲੇ ਹੋਏ ਖੋਲ ਹੈ ਉੱਥੇ ਹਰ ਜਗ੍ਹਾ ਡੱਬੀਆਂ ਲਗਾ ਦਿੱਤੀਆਂ ਗਈਆਂ, ਡੱਬੇ ਦੇ ਨੀਚੇ ਚੱਲੇ ਹੋਏ ਖੋਲ ਬਰਾਮਦ ਹੋ ਚੁੱਕੇ ਨੇ। ਦੇਖ ਸਕਦੇ ਹੋ ਇਹ ਜਿਹੜੇ ਜਾਂਚ ਅਧਿਕਾਰੀ ਨੇ ਮੌਕੇ ਤੇ ਏਐਸਆਈ ਪਵਨ ਹੈ, ਉਹ ਵੀ ਇੱਥੇ ਦਿਖਾਈ ਦੇ ਰਹੇ ਨੇ ਤਸਵੀਰਾਂ ਵਿੱਚ। ਇਹ ਵੀ ਤਫਤੀਸ਼ ਕਰ ਰਹੇ ਨੇ ਕਿ ਆਖਰਕਾਰ ਹੋਰ ਕੋਈ ਖੋਲ ਤਾਂ ਨਹੀਂ ਜਿਹੜੇ ਚੱਲੇ ਹੋਏ, ਕਿੰਨੀਆਂ ਗੋਲੀਆਂ ਚੱਲੀਆਂ ਨੇ, ਕਿੰਨੇ ਰੌਂਡ ਫਾਇਰ ਹੋਏ ਨੇ। ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰ ਰਹੀ ਹੈ। ਇਹ ਜਿਹੜਾ ਰੋਡ ਹੈ ਟੈਕਸੀ ਸਟੈਂਡ ਜਿਹੜਾ ਨਾਲ ਹੀ ਪੈਂਦਾ ਹੈ ਬੱਤੀ ਹਸਪੀਟਲ ਦੇ ਜਿਹੜਾ ਨਾਲ ਟੈਕਸੀ ਸਟੈਂਡ ਹੈ ਉਹਦੇ ਨਾਲ ਹੀ ਇਹ ਰੋਡ ਹੈ ਤੇ ਇਸ ਰੋਡ ਤੇ ਹੀ ਫਾਇਰਿੰਗ ਹੋਈ ਹੈ। ਅਸੀਂ ਇਸ ਟਾਈਮ ਕ੍ਰਾਈਮ ਸਪੋਟ ਤੇ ਹੈ, ਕ੍ਰਾਈਮ ਸੀਨ ਤੇ ਹੈ, ਜਿੱਥੇ ਤੁਹਾਨੂੰ ਦਿਖਾ ਰਹੇ ਤਸਵੀਰਾਂ ਕ੍ਰਾਈਮ ਸੀਨ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਕੋਲ ਨੇ ਜਿਹੜੇ ਇਸ ਟਾਈਮ ਤੁਹਾਨੂੰ ਦਿਖਾਈ ਦੇ ਰਹੀਆਂ। ਤੇ ਦੇਖ ਸਕਦੇ ਹੋ ਇੱਥੇ ਪੁਲਿਸ ਦੇ ਤਮਾਮ ਆਫੀਸਰ ਪਹੁੰਚੇ ਹੋਏ ਨੇ, ਜਾਂਚ ਕਰ ਰਹੇ ਨੇ ਤੇ ਡੀਐਸਪੀ ਜਸਵਿੰਦਰ ਸਿੰਘ ਵੀ ਮੌਕੇ ਤੇ ਹਸਪੀਟਲ ਪਹੁੰਚ ਚੁੱਕੇ ਹੈ, ਇੰਸਪੈਕਟਰ ਲਖਵੀਰ ਸਿੰਘ ਮੌਕੇ ਤੇ ਪਹੁੰਚ ਚੁੱਕੇ ਹੈ। ਤੇ ਇਹ ਤਸਵੀਰਾਂ ਨੇ ਚੰਡੀਗੜ੍ਹ ਦੇ ਸੈਕਟਰ ਬੱਤੀ ਤੋਂ, ਜਿੱਥੇ ਫਾਇਰਿੰਗ ਦੇ ਮਾਮਲੇ ਤੋਂ ਬਾਅਦ ਦੋ ਜ਼ਖਮੀ ਹੋਏ ਨੇ। ਇੱਕ ਦਾ ਇਲਾਜ ਬੱਤੀ ਹਸਪੀਟਲ ਤੇ ਦੂਜੇ ਦਾ ਦੋ ਬੰਦਿਆਂ ਦਾ ਜਿਹੜਾ ਇਲਾਜ ਹੈ ਬੱਤੀ ਹਸਪੀਟਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਤੇ ਫਿਲਹਾਲ ਚਸ਼ਮਦੀਦਾਂ ਦੇ ਬਿਆਨਾਂ ਤੇ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ।